ਆਪਣੇ ਚੱਪਣ ਟਿੰਡੇ ਦੋ ਮਹੀਨੇ ਦੇ ਤੇਰਾਂ ਦਿਨਾਂ ਦੇ ਹੋ ਗਏ। ਇਹ ਆਪਾਂ ਇਹਦੇ ਤਿੰਨ ਕਨਾਲਾਂ ਆਪਣੇ ਕੋਲ ਚੱਪਣ ਟਿੰਡੇ ਦਾ ਥਾਂ ਬਈ, ਤੇ ਬਹੁਤ ਵਧੀਆ ਲੈ ਰਹੇ ਆ। ਤੀਜੇ ਦਿਨੋਂ ਸੱਤ ਅੱਠ ਕਰੇਟ ਭਰ ਜਾਂਦੇ ਆ ਤੇ ਵਧੀਆ ਸੇਲ ਹੋ ਰਹੇ ਆ। ਚਾਲੀ ਰੁਪਏ ਹੋ ਗਏ ਹੁਣ, ਪਹਿਲਾਂ ਅਸੀਂ ਪੰਜਾਹ ਵਿੱਚ, ਉਦੋਂ ਪਹਿਲਾਂ ਅਸੀਂ ਸੱਠ ਵੇਚਦੇ ਰਹੇ ਸੀ, ਹੁਣ ਦਸ ਕੁ ਦਿਨਾਂ ਦੇ ਚਾਲੀ ਅਸੀਂ ਸੇਲ ਕਰ ਰਹੇ ਆ ਤੇ ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਹੈ ਤੇ ਬਹੁਤ ਵਧੀਆ ਪੈਸੇ ਇਹ ਦੇ ਕੇ ਗਏ ਆ। ਤੇ ਤਕਰੀਬਨ ਜੇ ਨਾ ਕੋਰਾ ਪਿਆ ਤਾਂ ਇਹਦੇ ਉੱਤੇ ਆਪਾਂ ਲਿਫਾਫਾ ਨਹੀਂ ਪਾਇਆ ਤੇ ਇਹ ਮਹੀਨਾ ਹੋਰ ਚੱਲ ਜਾਣਗੇ। ਇੱਥੇ ਆਪਾਂ ਫਿਰ ਆਪਾਂ ਗੋਭੀ ਲਾਵਾਂਗੇ। ਤੇ ਜਿਹੜੇ ਇਹ ਬਈ ਚੱਪਣ ਟਿੰਡੇ ਆ, ਹੁਣ ਗਾਂਹ ਨੂੰ ਅਸੀਂ ਪਲਾਨ ਕੀਤਾ ਜ਼ਿਆਦਾ ਲਾਵਾਂਗੇ, ਕਿਉਂਕਿ ਇਹਦੇ ਚ ਮੁਨਾਫਾ ਸਾਨੂੰ ਜ਼ਿਆਦਾ ਲੱਗਿਆ। ਇੱਕ ਤਾਂ ਮੇਨ ਗੱਲ ਇਹ ਬਈ ਮਹੀਨੇ ਬਾਅਦ ਸਟਾਰਟ ਹੋ ਜਾਂਦੇ ਆ, ਦੂਜਾ ਇਹਨਾਂ ਦਾ ਝਾੜ ਬਹੁਤ ਆ, ਤੀਜੀ ਇਹਨਾਂ ਦੀ ਮੰਗ ਬਹੁਤ ਆ ਬਈ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਥੋੜੀ ਜਿਹੀ ਘੱਟ ਆ। ਤੇ ਇਹਦੇ ਸਾਡੇ ਕੋਲੇ ਡੇਢ ਕਿੱਲਾ ਬਈ ਸਬਜ਼ੀ ਹੈ ਤੇ ਇਹਦੇ ਵਿੱਚ ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਤੇ ਵਧੀਆ ਸੇਲ ਹੋ ਰਹੀ ਆ। ਕਈ ਵੀ ਆਖਣਗੇ ਕਿ ਭਕਾਈ ਜ਼ਿਆਦੇ ਆ, ਮਿਹਨਤ ਜ਼ਿਆਦੇ ਆ, ਹਨਾ? ਹਾਂ ਬਈ, ਮਿਹਨਤ ਜ਼ਰੂਰ ਜ਼ਿਆਦੇ ਆ, ਪਰ ਗੁਜ਼ਾਰਾ ਚੰਗਾ ਹੁੰਦਾ। ਜਿਹੜੀ ਰੋਟੀ ਆਪਾਂ ਸੌਖੀ ਖਾ ਸਕਦੇ ਆ ਸਬਜ਼ੀ ਲਾ ਕੇ। ਤੇ ਜੇਕਰ ਤੁਹਾਨੂੰ ਇਹ ਫਾਰਮੂਲਾ ਵਧੀਆ ਲੱਗਿਆ, ਕਿਉਂਕਿ ਮੈਂ ਡੇਢ ਕਿੱਲੇ ਦੇ ਵਿੱਚ ਘੱਟੋ ਘੱਟ ਅੱਠ ਤੋਂ ਦਸ ਵੈਰਾਈਟੀਆਂ ਲਾਈ ਬੈਠਾ, ਤੇ ਆਉਣ ਵਾਲੇ ਸਮਿਆਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕੁਝ ਚੰਗਾ ਲੈ ਕੇ ਆਵਾਂਗੇ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ।